ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਆਪਾਂ ਹਰ ਤਰ੍ਹਾਂ ਦੀ ਐਡ ਚੈਨਲ ਤੇ ਕਰਦੇ ਰਹਿੰਦੇ ਹਾਂ। ਜਿਹੜੇ ਜਿਹੜੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਜਿਹੜੀ ਜਿਹੜੀ ਮਸ਼ੀਨਰੀ ਵਾਸਤੇ, ਉਹੀ ਮਸ਼ੀਨਰੀ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਤੁਹਾਡੀ ਫਰਮਾਇਸ਼ ਤੇ ਅੱਜ ਬਹੁਤ ਸਾਰੀ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਅਲੱਗ-ਅਲੱਗ ਏਰੀਆ ਚੋਂ। ਹੋ ਸਕਦਾ ਤੁਹਾਡੇ ਲਾਗੇ ਤਾਗੇ ਜਾਂ ਜਮਾਂ ਹੀ ਤੁਹਾਡੇ ਇਲਾਕੇ ਚੋਂ ਤੁਹਾਨੂੰ ਮਸ਼ੀਨਰੀ ਮਿਲ ਜੇ ਜਿਹੜੀ ਤੁਸੀਂ ਕਹਿੰਦੇ ਸੀਗੇ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਤੁਸੀਂ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਤੁਹਾਡੇ ਕੋਲੇ ਕੁਝ ਵੀ ਹੈ, ਛੋਟਾ ਹਾਥੀ ਹੈ, ਵੱਡਾ ਹਾਥੀ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਆਪਣੇ ਕੋਲੇ ਆਪਣੇ ਵਟਸਐਪ ਨੰਬਰ ਤੇ ਭੇਜੋ। ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਤੇ ਪਹਿਲੀ ਗੱਡੀ ਦੀ ਹੁਣ ਆਪਾਂ ਗੱਲ ਕਰਦੇ ਹਾਂ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਵਿਫਟ ਗੱਡੀ, ਗਿਆਰਾਂ ਮਾਡਲ, ਦਸੰਬਰ ਮਹੀਨਾ। ਰੇਟ ਦੀ ਗੱਲ ਕਰੀਏ ਦੋ ਲੱਖ ਸੱਠ ਹਜ਼ਾਰ ਰੁਪਿਆ ਡਿਮਾਂਡ ਹੈ। ਜੀਰਾ ਮਾਲਕ ਦਾ ਏਰੀਆ, ਨਵੇਂ ਟਾਇਰਾਂ 'ਚ ਗੱਡੀ ਹੈ। ਗੱਡੀ ਬਹੁਤ ਵਧੀਆ ਕੰਡੀਸ਼ਨ 'ਚ ਹੈ। ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ, ਤੁਸੀਂ ਚੈੱਕ ਕਰ ਲਓ। ਜਿਨ੍ਹਾਂ ਦੀ ਗੱਡੀ ਹੈ, ਕੋਈ ਗੱਲ ਕਰਨੀ ਹੈ ਤੁਸੀਂ ਆਪੇ ਗੱਲ ਕਰ ਲਿਓ। ਨੰਬਰ ਤਿਰਾਸੀ ਛੇ ਸੌ ਪੰਜ ਤੇਰਾਂ ਚਾਰ ਸੌ ਚੌਦਾਂ। ਨੰਬਰ ਸੈਕਿੰਡ ਤੇ ਆਪਣੇ ਕੋਲੇ ਆਈ ਟਵੰਟੀ ਪਹੁੰਚੀ ਆ, ਬਹੁਤ ਵਧੀਆ ਕੰਡੀਸ਼ਨ 'ਚ, ਦੋ ਹਜ਼ਾਰ ਨੌ ਬਟਾ ਦਸ ਮਾਡਲ ਗੱਡੀ ਹੈ ਜੀ। ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਬੰਪਰ ਟੂ ਬੰਪਰ ਬਹੁਤ ਵਧੀਆ ਗੱਡੀ ਹੈ, ਸਾਰਾ ਕੁਝ ਹੀ ਵਧੀਆ ਪਿਆ, ਕੋਈ ਨੁਕਸ ਨਹੀਂ ਗੱਡੀ 'ਚ। ਜਾ ਕੇ ਤੁਸੀਂ ਗੱਡੀ ਨੂੰ ਦੇਖਣਾ ਚਾਹੁੰਦੇ ਹੋ, ਚਲਾ ਕੇ ਦੇਖਣਾ ਚਾਹੁੰਦੇ ਹੋ, ਤੁਸੀਂ ਜਾ ਕੇ ਦੇਖ ਸਕਦੇ ਹੋ। ਇੱਕ ਸੱਠ ਇੱਕ ਵਾਰੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਮਾਨਸਾ ਮਾਲਕ ਦਾ ਏਰੀਆ ਗਾ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਨਸਾ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਅੱਸੀ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਬਾਕੀ ਤੁਸੀਂ ਜਾ ਕੇ ਦੇਖੋਗੇ, ਗੱਡੀ ਨੂੰ ਚਲਾ ਕੇ ਦੇਖੋਗੇ, ਤੋਰ ਕੇ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ। ਬਾਕੀ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਇਕਿਆਸੀ ਚਾਰ ਸੌ ਅਠਾਹਠ ਤੇਰਾਂ ਤਿੰਨ ਸੌ ਪਚੱਤਰ। ਗੱਲਬਾਤ ਕੋਈ ਕਰਨੀ ਹੈ, ਮੇਰੇ ਵੱਲੋਂ ਕੁਝ ਰਹਿ ਗਿਆ ਹੋਵੇ ਕਰ ਲਿਓ। ਆਲਟੋ ਗੱਡੀ ਚੈੱਕ ਕਰੋ ਹੁਣ ਤੁਸੀਂ, ਦੋ ਹਜ਼ਾਰ ਸੱਤ ਮਾਡਲ, ਮਾਡਲ ਸੱਤ ਲਾਜ਼ਮੀ ਆ, ਪਰ ਗੱਡੀ ਦੀ ਪਾਸਿੰਗ ਦੋ ਹਜ਼ਾਰ ਉਨੱਤੀ ਤੱਕ ਆਪਾਂ ਨੂੰ ਮਿਲੂਗੀ। ਰੇਟ ਦੀ ਗੱਲ ਕਰੀਏ ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਹੈ। ਜੇ ਪਾਸਿੰਗ ਇਹਨਾਂ ਨੇ ਅੱਗੇ ਤੱਕ ਕਰਵਾਈ ਹੋਈ ਹੈ। ਤੁਸੀਂ ਗੱਡੀ ਦੀ ਕੰਡੀਸ਼ਨ ਵੀ ਚੈੱਕ ਕਰੋ, ਗੱਡੀ ਦੀ ਕੰਡੀਸ਼ਨ ਵੀ ਬਹੁਤ ਆਪਾਂ ਨੂੰ ਸਾਫ਼ ਮਿਲ ਜੂਗੀ। ਨਾਭਾ ਮਾਲਕ ਦਾ ਏਰੀਆ। ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ, ਵਧੀਆ ਸਾਫ਼ ਸੁਥਰੀ ਸੋਹਣੀ ਗੱਡੀ ਹੈ। ਤੇ ਨੰਬਰ ਪੰਜਾਬ ਹੈ, ਸਿਲਵਰ ਰੰਗ ਦੇ ਵਿੱਚ ਗੱਡੀ ਆਪਣੇ ਕੋਲੇ ਪਹੁੰਚੀ ਆ। ਬਾਕੀ ਰੇਟ ਮਾਲਕ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ, ਇੱਕ ਵੀ ਇੱਕ ਵਾਰੀ ਇਹਨਾਂ ਨੇ ਕਿਹਾ ਰੇਟ। ਅੰਦਰੋਂ ਜੇ ਗੱਲ ਕਰੀਏ A C heater, seat cover, matting, ਹਰ ਚੀਜ਼ ਆਪਾਂ ਨੂੰ ਬਹੁਤ ਵਧੀਆ ਮਿਲੂਗੀ। ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਸੱਤ ਸੌ ਪੂਰਾ ਬਾਨਵੇਂ ਅਠਾਰਾਂ ਦੋ ਸੌ ਵੀਹ। ਜਿਹੜੀ ਵੀ ਗੱਲ ਤੁਸੀਂ ਕਰਨੀ ਹੋਵੇ ਆਪੇ ਕਰ ਲਿਓ ਮਾਲਕ ਨਾਲ, ਸਿੱਧਾ ਨੰਬਰ ਤੁਹਾਨੂੰ ਮਿਲ ਗਿਆ ਜੀ।
ਬਾਕੀ ਇੱਕ ਵਾਰ ਫਿਰ ਤੋਂ ਕਹਿ ਦੇਣਾ, ਜੇ ਕਿਸੇ ਨੇ ਐਡ ਕਰਵਾਉਣੀ, ਆਪਾਂ ਫ੍ਰੀ ਚ ਐਡ ਕਰਦਾ। ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ, ਕੋਈ ਮੋਟਰਸਾਈਕਲ ਹੈ, ਕੁਝ ਵੀ ਹੈ ਚਾਹੇ, ਆਪਣੇ ਕੋਲੇ ਭੇਜੋ। ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਸੀ। ਹੁਣ ਆਪਾਂ ਬੁਲਟ ਇੱਕ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆ ਰਹੀ ਸੀਗੀ ਬੁਲਟ ਦੀ ਤੇ ਤੁਹਾਨੂੰ ਮੈਂ ਕਿਹਾ ਹੀ ਸੀਗਾ ਵੀ ਹਰ ਮਸ਼ੀਨਰੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਬੁਲਟ ਦੇਖੋ ਤੁਸੀਂ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਇੱਕ ਲੱਖ ਵੀਹ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਅਜਨਾਲਾ ਮਾਲਕ ਦਾ ਏਰੀਆ ਗਾ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਬੁਲਟ ਬਹੁਤ ਵਧੀਆ ਕੰਡੀਸ਼ਨ 'ਚ ਆਪਣੇ ਕੋਲੇ ਪਹੁੰਚੇਗਾ। ਕਿਸੇ ਨੇ ਜਾ ਕੇ ਦੇਖਣਾ, ਤੋਰ ਕੇ ਦੇਖਣਾ, ਅਜਨਾਲੇ ਖੜਾ ਹੈਗਾ, ਮਾਲਕ ਦੇ ਘਰੇ ਘਰੇ ਖੜਾ ਹੈਗਾ, ਕਿਸੇ ਡੀਲਰ ਕੋਲੇ ਨਹੀਂ ਹੈਗਾ ਜੀ। ਬਾਕੀ ਤੁਸੀਂ ਜਾ ਕੇ ਦੇਖੋਗੇ, ਗੱਲਬਾਤ ਮਾਲਕ ਨਾਲ ਕਰੋਗੇ ਤੇ ਰੇਟ ਮਾਲਕ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਕੋਈ ਵੀ ਗੱਲ ਤੁਸੀਂ ਕਰਨੀ ਹੋਵੇ, ਬੁਲਟ ਬਾਰੇ ਕੁਝ ਪੁੱਛਣਾ ਹੈ, ਕੁਝ ਕਰਨਾ ਹੈ, ਤਾਂ ਮਾਲਕ ਨੂੰ ਫੋਨ ਲਗਾ ਸਕਦੇ ਹੋ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਵੀ ਰੱਖਿਆ ਸੀ, ਨੰਬਰ ਹੈ ਪਚਾਨਵੇਂ ਜ਼ੀਰੋ ਤੇਰਾਂ ਅਠਾਹਠ ਜ਼ੀਰੋ ਪੈਂਹਠ। ਗੱਲਬਾਤ ਜਿਹੜੀ ਵੀ ਕਰਨੀ ਹੋਵੇ ਕਰ ਲਿਓ ਲਾਜ਼ਮੀ। ਤੇ ਤੁਹਾਨੂੰ ਮੈਂ ਕਹਿੰਦਾ ਹੀ ਰਹਿੰਦਾ ਜੀ, ਹਰ ਏਰੀਆ 'ਚੋਂ ਆਪਣੇ ਕੋਲੇ ਹਰ ਮਸ਼ੀਨਰੀ ਆਉਂਦੀ ਰਹਿੰਦੀ ਹੈ। ਜੇ ਤੁਸੀਂ ਕੋਈ ਵੀ ਮਸ਼ੀਨਰੀ ਖਰੀਦਣਾ ਚਾਹੁੰਦੇ ਹੋ ਜੀ, ਤੁਹਾਨੂੰ ਇਸ ਵੀਡੀਓ 'ਚ ਮਿਲ ਗਈ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਕਮੈਂਟ ਨੀਚੇ ਪਾ ਦਿਓ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ, ਆਪਾਂ ਅਗਲੀ ਵੀਡੀਓ 'ਚ ਲੈ ਕੇ ਪਹੁੰਚ ਜਾਂਗੇ। ਤੇ ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚਦੇ ਆ, ਜਿਵੇਂ ਕਿ ਬੁਲਟ ਦੇਖਿਆ ਤੁਸੀਂ, ਆਈ ਟਵੰਟੀ ਦੇਖੀ, ਸਾਰੇ ਆਪਾਂ ਜਿਹੜੀਆਂ ਮਸ਼ੀਨਰੀਆਂ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਲੈ ਕੇ ਪਹੁੰਚਦੇ ਹਾਂ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਮੈਨੂੰ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਕਮੈਂਟ ਲਾਜ਼ਮੀ ਕਰਿਓ ਤੇ ਕਿਹੜੀ ਮਸ਼ੀਨਰੀ ਚਾਹੀਦੀ ਹੈ ਉਹ ਕਮੈਂਟ ਵੀ ਲਾਜ਼ਮੀ ਕਰਿਓ। ਤੇ ਕਿਸੇ ਨੇ ਆਪਦੀ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਜੇ ਵੇਚਣਾ ਤੁਸੀਂ ਚਾਹੁੰਦੇ ਹੋ, ਤੁਹਾਡੇ ਕੋਲੇ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ ਜਾਂ ਤੁਹਾਡੇ ਯਾਰਾਂ ਮਿੱਤਰਾਂ ਕੋਲੇ ਹੈ, ਤੁਹਾਡੇ ਕੋਲੇ ਹੈ, ਤਾਂ ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਆਪਣੇ ਵਟਸਐਪ ਨੰਬਰ ਤੇ। ਇੱਕ ਤਾਂ ਵੀਡੀਓ ਪੂਰੀ ਵਧੀਆ ਤੇ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲ ਜੂਗਾ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੇ ਤੁਸੀਂ ਹਰ ਰੋਜ਼ ਨਵੀਆਂ ਮਸ਼ੀਨਰੀਆਂ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ, ਹਰ ਰੋਜ਼ ਤੁਸੀਂ ਨਵੀਂ ਵੀਡੀਓ ਆਪਣੀ ਦੇਖਣਾ ਚਾਹੁੰਦੇ ਹੋ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜ਼ਰੂਰ ਉਹਨੂੰ ਕਲਿੱਕ ਕਰ ਦਿਓ ਜੀ। ਸਬਸਕ੍ਰਾਈਬ ਲਾਜ਼ਮੀ ਕਰ ਦਿਆ ਕਰੋ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ। ਹੁਣ ਆਪਾਂ ਛੋਟੇ ਹਾਥੀ ਦੀ ਗੱਲ ਕਰਾਂਗੇ। ਆਪਣੇ ਕੋਲੇ ਛੋਟਾ ਹਾਥੀ ਇੱਕ ਪਹੁੰਚੇਗਾ ਸੇਲ ਵਾਸਤੇ, ਆਪਣੇ ਕੋਲੇ ਮਾਲਕ ਨੇ ਭੇਜਿਆ ਹੋਇਆ ਹੈ। ਜਮਾਂ ਨਵੀਂ ਕੰਡੀਸ਼ਨ 'ਚ ਹੈ, ਉੱਨੀ ਮਾਡਲ ਹੈ, ਸਾਰੇ ਡਾਕੂਮੈਂਟਸ ਜਿੰਨੇ ਵੀ ਹੁੰਦੇ ਆ ਸਾਰੇ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ।
ਦੋ ਹਜ਼ਾਰ ਉੱਨੀ ਮਾਡਲ ਹੈ। ਰੇਟ ਦੀ ਗੱਲ ਕਰੀਏ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮੋਗੇ ਖੜਾ ਹੈ। ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਰੰਗ ਦੇਖ ਲਓ, ਬਾਡੀ ਦੇਖ ਲਓ ਜੀ, ਬੈਕ ਸਾਈਡ ਤੋਂ ਦੇਖ ਲਓ, ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ। ਕੋਈ ਕਿਸੇ ਪਾਸੇ ਡੈਮੇਜ ਜਾਂ ਕੋਈ ਗਲਿਆ ਸੜਿਆ ਕੁਝ ਨਹੀਂ ਹੈਗਾ, ਬਹੁਤ ਵਧੀਆ ਕੰਡੀਸ਼ਨ 'ਚ ਆਪਾਂ ਨੂੰ ਮਿਲ ਜੂਗਾ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮੋਗੇ ਖੜਾ ਹੈਗਾ, ਮੋਗੇ ਜਾ ਕੇ ਦੇਖ ਲਿਓ। ਨੰਬਰ ਓਨਰ ਦਾ ਸਤਾਨਵੇਂ ਅੱਠ ਸੌ ਗਿਆਰਾਂ ਸਤਵੰਜਾ ਤਿੰਨ ਸੌ ਚੌਂਹਠ, ਗੱਲਬਾਤ ਕਰ ਲਿਓ ਆਪੇ। ਹੁਣ ਆਪਾਂ ਇੱਕ ਸੈਂਟਰੋ ਕਾਲੇ ਰੰਗ ਦੀ ਲੈ ਕੇ ਪਹੁੰਚੇ ਹਾਂ ਜੀ, ਬਹੁਤ ਵਧੀਆ ਕੰਡੀਸ਼ਨ ਦੀ, ਬਹੁਤ ਸਸਤੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਮਾਡਲ ਦੋ ਹਜ਼ਾਰ ਦੋ ਹੈ, ਨੀਵੇਂ ਮਾਡਲ ਦੀ ਗੱਡੀ ਜ਼ਰੂਰ ਹੈ ਪਰ ਕੰਡੀਸ਼ਨ ਵਧੀਆ ਪਈ ਆ। ਸਕ੍ਰੈਚ ਆਪਾਂ ਨੂੰ ਮਿਲਣਗੇ ਲਾਜ਼ਮੀ। ਬਾਕੀ ਇੰਜਣ ਗੇਅਰ ਵੱਲੋਂ ਗੱਲ ਕਰੀਏ ਆਪਾਂ ਤਾਂ ਬਿਲਕੁਲ ਸਾਫ਼ ਹੈ ਜੀ ਇੰਜਣ ਗੇਅਰ ਵੱਲੋਂ। ਬਾਡੀ ਲਾਈਨ ਚਾਹੇ ਕਿ ਮਰਜ਼ੀ ਹੈ ਜੀ, ਮਾੜੇ ਮੋਟੇ ਸਕ੍ਰੈਚ ਹੈਗੇ ਆ, ਬਾਕੀ ਤੁਸੀਂ ਆਪ ਹੀ ਦੇਖ ਲਓ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਸਿਰਫ ਸੱਠ ਹਜ਼ਾਰ ਰੁਪਿਆ ਡਿਮਾਂਡ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਆ। ਮਾਛੀਵਾੜਾ ਸਾਹਿਬ ਮਾਲਕ ਦਾ ਏਰੀਆ, ਗੱਡੀ ਤੁਸੀਂ ਜਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਮਾਛੀਵਾੜਾ ਸਾਹਿਬ ਜਾ ਕੇ ਦੇਖ ਸਕਦੇ ਹੋ। ਗੱਡੀ ਦਾ ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ, ਅਠਾਨਵੇਂ ਸੱਤ ਸੌ ਅਠਾਈ ਦਸ ਚਾਰ ਸੌ ਪਚਾਸੀ ਆਹ ਮਾਲਕ ਦਾ ਨੰਬਰ ਹੈਗਾ। ਹੁਣ ਆਪਾਂ ਗੱਲ ਕਰਾਂਗੇ ਆਲਟੋ ਗੱਡੀ ਦੀ। ਆਲਟੋ ਗੱਡੀ ਆਪਣੇ ਕੋਲੇ ਪਹੁੰਚੀ ਆ, ਦੋ ਹਜ਼ਾਰ ਅੱਠ ਮਾਡਲ ਗੱਡੀ ਆ, ਪੈਂਹਠ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਹਿਸਾਰ ਮਾਲਕ ਦਾ ਏਰੀਆ, ਹਿਸਾਰ ਦੇ ਲਾਗੇ ਇਹਨਾਂ ਦਾ ਪਿੰਡ ਆ, ਉੱਥੇ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਰੇਟ ਵੀ ਠੀਕ ਹੈ, ਗੱਡੀ ਵੀ ਠੀਕ ਹੈ, ਹਰਿਆਣਾ ਨੰਬਰ ਹੈ, ਚਿੱਟੇ ਰੰਗ ਦੀ ਹੈ। ਨੰਬਰ ਓਨਰ ਦਾ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ ਹੈ ਪਚਾਨਵੇਂ ਇੱਕ ਸੌ ਇਕਿਆਸੀ ਤੇਤੀ ਇੱਕ ਸੌ ਤੇਈ। ਗੱਲਬਾਤ ਕਰਨੀ ਹੈ ਤੁਸੀਂ ਆਪੇ ਕਰ ਲਿਓ। ਬਾਕੀ ਸਾਰਾ ਕੁਝ ਆਪਾਂ ਦੇਖ ਹੀ ਲਿਆ ਜੀ, ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਸਾਰੀਆਂ ਮਸ਼ੀਨਰੀਆਂ ਦੇਖ ਲਈਆਂ, ਕਿਹੜੀ ਸਭ ਤੋਂ ਵੱਧ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰੋ ਲਾਜ਼ਮੀ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਆਪਣੇ ਕੋਲੇ ਨੰਬਰ ਤੁਹਾਨੂੰ ਮੈਂ ਦੱਸਿਆ ਸੀਗਾ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ ਕਮੈਂਟ ਕਰਕੇ।